ਸਮਰਾਲਾ ਤੋਂ ਦੋਰਾਹਾ ਵੱਲ ਨੂੰ ਜਾ ਰਹੇ ਇੱਕ ਟੈਂਪੂ ਦੀ ਘੁਲਾਲ ਟੋਲ ਪਲਾਜ਼ਾ ਤੇ ਕਾਰ ਦੇ ਨਾਲ ਭਿਆਨਕ ਟੱਕਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੌਰਾਨ ਟੈਂਪੂ ਦੇ ਵਿੱਚ ਬੈਠੀਆਂ ਚਾਰ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ ਹਨ। ਇਹਨਾਂ ਚਾਰਾਂ ਸਵਾਰੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਜੀ, ਮੇਰਾ ਨਾਮ ਸੋਮਾ ਦੇਵੀ, ਅਸੀਂ I T I ਦੇ ਰਹਿਣ ਵਾਲੇ ਸਮਰਾਲੇ ਦੇ।
ਕੀ ਘਟਨਾ ਹੋਈ ਸੀ? ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਜੀ, ਅਸੀਂ ਸਵੇਰੇ ਨਾ ਅੱਠ ਵੱਜ ਕੇ ਦਸ ਮਿੰਟ 'ਤੇ ਅਸੀਂ ਘਰੋਂ ਚਾਰ ਜਣੀਆਂ ਕੰਮ 'ਤੇ ਜਾ ਰਹੀਆਂ ਸੀ। ਅਸੀਂ ਆਟੋ 'ਤੇ ਬਹਿ ਕੇ ਜਾ ਰਹੀਆਂ ਸੀ। ਜਦ ਟੂਲ ਟੈਕਸ ਪਲਾਜ਼ੇ ਕੋਲ ਆਏ ਨਾ, ਉੱਥੇ ਇੱਕ ਗੱਡੀ ਬਹੁਤ ਤੇਜ਼ ਆ ਰਹੀ ਸੀ। ਅਸੀਂ ਉਹਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕਰੀ, ਪਰ ਉਹਨੇ ਨਹੀਂ ਰੋਕਿਆ, ਆ ਕੇ ਆਟੋ ਦੇ ਵਿੱਚ ਮਾਰਿਆ। ਫਿਰ ਸਾਨੂੰ ਨਹੀਂ ਪਤਾ ਲੱਗਿਆ ਬਾਅਦ 'ਚ ਕੀ ਹੋਇਆ।
ਕਿੰਨੇ ਕੁ ਸਵਾਰੀਆਂ ਸੀਗੀਆਂ ਜਿਹੜੀਆਂ ਉਹਦੇ ਵਿੱਚ ਸੀ ਐਟ ਏ ਟਾਈਮ?
ਉਹ 'ਚ ਜੀ ਹੈਗੀਆਂ ਸੀ ਅੱਠ ਦਸ ਸਵਾਰੀਆਂ ਹੈਗੀ ਸੀ।
ਸਾਰਿਆਂ ਦੇ ਸੱਟਾਂ ਲੱਗੀਆਂ?
ਹਾਂਜੀ।
ਤੇ ਉਹ ਗੱਡੀ ਵਾਲਾ ਮੌਕੇ ਤੇ?
ਪਤਾ ਨਹੀਂ ਸਾਨੂੰ, ਪਤਾ ਹੋਸ਼ ਨਹੀਂ ਸੀ।
ਸਾਰੇ ਠੀਕ ਹੋ? ਕੋਈ ਜ਼ਿਆਦਾ ਇੰਜਰਡ ਤਾਂ ਨਹੀਂ ਹੈਗੇ?
ਠੀਕ ਨੇ, ਉਹ ਮੇਰੇ ਨਾਲ ਦੇ ਨੇ, ਉਹਨਾਂ ਦੇ ਸੱਟਾਂ ਲੱਗੀਆਂ ਨੇ।
ਹਾਂਜੀ, ਕੀ ਨਾਮ ਆ ਤੁਹਾਡਾ ਵੀਰੇ?
ਮੇਰਾ ਨਾਮ ਬਲਵੀਰ ਚੰਦ ਹੈ ਜੀ।
ਅਹ ਜਿਹੜਾ ਐਕਸੀਡੈਂਟ ਹੋਇਆ, ਕੀ ਆ ਮਾਮਲਾ ਜੀ ਸਾਰਾ?
ਇਹ ਮਾਮਲਾ ਇੱਦਾਂ ਹੀ, ਸਵੇਰੇ ਘਰ ਦੇ ਸਾਡੇ ਦਿਹਾੜੀ ਜਾ ਰਹੇ ਸੀ ਜੀ, ਇਹ ਟੈਂਪੂ ਦੇ ਵਿੱਚ ਬੈਠੇ ਹੋਏ ਸੀ ਜੀ। ਇੱਥੋਂ ਟੂਲ ਪਲਾਜ਼ੇ ਤੋਂ ਉਰਲੇ ਪਾਸੇ ਸਵੇਰੇ ਐਕਸੀਡੈਂਟ ਹੋਇਆ ਹੈ। ਇੱਧਰੋਂ ਵਰਨਾ ਗੱਡੀ ਜਾ ਰਹੀ ਸੀ, ਉਹਨੇ ਪਿੱਛੋਂ ਮਾਰੀ ਜੀ ਹੈ। ਤੇ ਮੈਨੂੰ ਘਰੋਂ ਨੂੰ ਫੋਨ ਆਇਆ, ਮੈਂ ਦਿਹਾੜੀ ਤੇ ਗਿਆ ਹੋਇਆ ਸੀ। ਉਹ ਕਹਿੰਦੇ ਵੀ ਇੱਦਾਂ ਦਾ ਐਕਸੀਡੈਂਟ ਹੋ ਗਿਆ। ਤੇ ਅਸੀਂ ਜਦ ਇੱਥੇ ਹਸਪੀਟਲ ਆਏ, ਇੱਥੇ ਆ ਕੇ ਦੇਖਿਆ ਜੀ, ਸਾਰੇ ਚਾਰਾਂ ਦੇ ਚਾਰੇ ਸੱਟਾਂ ਲੱਗੀਆਂ ਸੀ ਬਹੁਤ ਜਦ।
ਇਹ ਕੌਣ ਨੇ ਚਾਰ ਜਿਹੜੇ ਹੈਗੇ, ਕੀ ਨਾਮ ਵਗੈਰਾ ਕੀ ਉਹਨਾਂ ਦੇ?
ਅਹ ਇੱਕ ਮੇਰੀ ਵਾਈਫ ਆ ਜੀ, ਉਹਦਾ ਨਾਮ ਹੈਗਾ ਜੀ ਅਮਰਜੀਤ ਕੌਰ, ਤੇ ਇੱਕ ਅਹ ਪਿੰਡੋਂ ਜੀ ਤਿੰਨ ਸਾਡੇ, ਇੱਕ ਦਾ ਨਾਂ ਨਿੰਮੋ ਆ ਜੀ, ਇੱਕ ਦਾ ਨਾਂ ਹੰਸੋ ਆ ਤੇ ਇੱਕ ਦਾ ਨਾਂ ਸੋਮਾ ਆ ਜੀ। ਤੇ
ਤੇ ਕੀ ਕਹਿੰਦਾ ਡਾਕਟਰ ਦਾ, ਕਿੰਨੀਆਂ ਕੁ ਸੱਟਾਂ ਨੇ ਹੁਣ?
ਹਾਂ, ਦੋ ਦੇ ਹੰਸ ਟੁੱਟੇ ਜੀ, ਡਾਕਟਰ ਸਾਹਿਬ ਦੱਸਦੇ ਨੇ, ਤੇ ਇੱਕ ਦੇ ਪੰਸਲੀਆਂ ਫ੍ਰੈਕਚਰ ਨੇ, ਇੱਕ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਜ਼ਿਆਦਾ ਜੀ, ਉਹਨਾਂ ਦੇ ਟਾਂਕੇ ਟੂੰਕੇ ਵੀ ਲੱਗੇ ਹੋਏ ਨੇ, ਤੇ ਤੇ ਕੂਹਣੀਆਂ ਤੇ ਲੱਤਾਂ ਤੇ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ।
ਇੱਕ ਦੀ ਬੱਖੀ ਫ੍ਰੈਕਚਰ ਆ।
ਤੇ
ਡਾਕਟਰ ਸਾਹਿਬ ਨੇ ਅੜਤਾਲੀ ਘੰਟੇ ਦਾ ਟਾਈਮ ਦਿੱਤਾ ਜੀ ਉਹਨੂੰ, ਜਿਹਦੇ ਸਿਰ 'ਚ ਸੱਟ ਆ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਸਮਰਾਲਾ ਅਸੀਂ ਆਈਟੀਆਈ ਕੋਲ ਰਹਿੰਦੇ ਆ ਜੀ।
ਅਮ ਤੇ ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਸੀ?
ਐਕਸੀਡੈਂਟ ਹੋਇਆ ਜੀ ਇਹ ਨਾ ਅਮ, ਸਵੇਰੇ ਸਾਡੇ ਮਹੱਲੇ ਦੀਆਂ ਚਾਰ ਔਰਤਾਂ ਸੀਗੀਆਂ ਤੇ ਦਿਹਾੜੀ ਤੇ ਜਾ ਰਹੀਆਂ ਸੀਗੀਆਂ ਤੇ ਟੈਂਪੂ ਦੇ ਵਿੱਚ ਬੈਠੇ ਸੀਗੀਆਂ। ਘੁਲਾਲ ਦੇ ਟੂਲ ਪਲਾਜ਼ੇ ਦੇ ਉਰਲੇ ਪਾਸੇ ਆ ਕੇ ਉਹਨਾਂ ਨੇ ਪਿੱਛੋਂ ਵਰਨਾ ਗੱਡੀ ਆ ਰਹੀ ਸੀਗੀ, ਉਹਦੇ ਵਿੱਚ ਪਿੱਛੋਂ ਮਾਰੀ ਇਹਨਾਂ ਨੇ, ਬਹੁਤ ਤੇਜ਼ ਗੱਡੀ ਸੀਗੀ ਤੇ ਇਹ ਚਾਰੇ ਇੱਥੇ ਸਿਵਲ ਹਸਪੀਟਲ ਦਾਖਲ ਕਰਤੇ ਨੇ। ਸੱਟਾਂ ਕਾਫੀ ਲੱਗੀਆਂ ਹੋਈਆਂ ਨੇ ਇਹਨਾਂ ਦੇ ਤੇ ਕੁਛ ਬੰਦੇ ਫੈਕਟਰੀ ਦੇ ਸੀਗੇ, ਉਹ ਉਹਨਾਂ ਨੇ ਕੁਛ ਲੁਧਿਆਣੇ ਰੈਫਰ ਕਰਤੇ ਜੀ, ਕੁਛ ਉਹਨਾਂ ਨੇ ਕਟਾਣੀ ਭੇਜਤੇ ਜੀ।
ਜੇ ਗੱਲ ਕਰੀਏ ਐਕਸੀਡੈਂਟ ਦਾ ਕੀ ਕਾਰਨ ਬਣਿਆ ਜਿਹੜਾ ਸਵੇਰੇ?
ਇਹ ਤੇ ਗੱਡੀ ਬਹੁਤ ਤੇਜ਼ ਸੀਗੀ ਜੀ, ਇੱਕ ਸੌ ਵੀਹ ਕਿਲੋਮੀਟਰ ਦੀ ਤਾਂ ਸਪੀਡ ਉਹਦੀ ਫਸੀ ਹੋਈ ਆ ਸੂਈ ਵੀ, ਜ਼ਿਆਦਾ ਸਪੀਡ ਕਾਰਨ ਐਕਸੀਡੈਂਟ ਹੋਇਆ ਜੀ, ਜਿਹੜਾ ਪਿੱਛੋਂ ਵ- ਮਾਰੀ ਆ ਗੱਡੀ ਉਹਨਾਂ ਨੇ।
ਇਹ ਜਿਹੜਾ ਟੈਂਪੂ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀਗਾ?
ਇਹ ਜੀ ਸਮਰਾਲੇ ਤੋਂ ਅਹ, ਦੋਰਾਹੇ ਨੂੰ ਜਾ ਰਿਹਾ ਸੀ ਔਰ ਜਿਹੜੀ ਵਰਨਾ ਗੱਡੀ ਸੀਗੀ ਉਹ ਵੀ ਲੁਧਿਆਣੇ, ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੀ ਸੀਗੀ।
ਇਹ ਐਕਸੀਡੈਂਟ ਮੇਨ ਕਿਹੜੀ ਜਗ੍ਹਾ ਤੇ ਹੋਇਆ?
ਇਹ ਘੁਲਾਲ ਟੂਲ ਪਲਾਜ਼ਾ ਦੇ ਨਾਲੇ ਜੀ ਜਮੇ ਹੀ।
ਇਹਨਾਂ ਦੀ ਪੋਜੀਸ਼ਨ ਠੀਕ ਆ ਹੁਣ ਜਿਹੜੇ ਇੱਥੇ ਪਏ ਨੇ?
ਹਾਂ, ਠੀਕ ਹੈ ਜੀ, ਉਹਨਾਂ ਦੇ ਸੱਟਾਂ ਸੁੱਟਾਂ ਕਾਫੀ ਲੱਗੀਆਂ ਨੇ ਵੈਸੇ।
ਦੋ ਦੇ ਹੰਸ ਟੁੱਟ ਗਏ, ਇੱਕ ਦੀਆਂ ਬੱਖੀਆਂ, ਇੱਕ ਦੀ ਬੱਖੀ ਜੀ।
ਤੇ ਦੋ ਦੇ ਹੰਸ ਟੁੱਟ ਗਏ, ਇੱਕ ਦੇ ਬੱਖੀ ਟੁੱਟ ਗਈ, ਇੱਕ ਦੇ ਸਿਰ 'ਚ ਸੱਟ ਲੱਗੀ ਹੈ ਜੀ ਤੇ ਉਹਨਾਂ ਦੇ ਕਾਫੀ ਸੱਟਾਂ ਹੈਗੀਆਂ ਨੇ।
ਡਾਕਟਰ ਸਾਹਿਬ ਨੇ ਕਿਹਾ ਵੀ ਅੜਤਾਲੀ ਘੰਟੇ ਬਾਅਦ ਦੱਸ ਦਿਓ।
ਹਾਂ।
ਮੇਰਾ ਨਾਮ ਜੀ ਡਾਕਟਰ ਹਿਤੇਸ਼ ਹੈ, ਮੈਂ ਇੱਥੇ ਮੈਡੀਕਲ ਅਫਸਰ ਹਾਂ ਜੀ।
ਡਾਕਟਰ ਸਾਹਿਬ,
ਸਾਡੇ ਕੋਲ ਸਵੇਰੇ ਅੱਠ ਕੁ ਪੰਤਾਲੀ ਦੇ ਅਰਾਊਂਡ ਸਾਡੇ ਕੋਲ ਪੇਸ਼ੈਂਟ ਆਏ ਸੀ ਪੰਜ, ਠੀਕ ਹੈ ਜੀ। ਉਹਨਾਂ ਦਾ ਘੁਲਾਲ ਜਿਹੜਾ ਹੈਗਾ ਆਪਣਾ ਟੋਲ ਪਲਾਜ਼ਾ, ਉੱਥੇ ਐਕਸੀਡੈਂਟ ਨੀਅਰ ਬਾਏ ਕਿਤੇ ਹੋਇਆ ਹੈਗਾ। ਅਤੇ ਸਾਡੇ ਕੋਲ ਇੱਕ ਹੰਸ ਕੌਰ ਪੰਜਾਹ ਸਾਲ ਦੀ, ਨੀਮੋ ਛੱਤੀ ਸਾਲ ਦੀ ਅਤੇ ਅਮਰਜੀਤ ਕੌਰ ਚਾਲੀ ਸਾਲ ਦੀ, ਸੋਮ ਰਾਣੀ ਚਾਲੀ ਸਾਲ ਫੀਮੇਲ ਅਤੇ ਰਾਮਦਾਸ ਮੇਲ ਹੈਗਾ ਪਚਵੰਜਾ ਸਾਲ ਦਾ ਜੀ। ਸਾਡੇ ਕੋਲ ਆਏ ਸੀਗੇ ਅਤੇ ਅਸੀਂ ਜੋ ਵੀ ਬਣਦਾ ਇਹਨਾਂ ਦਾ ਟਰੀਟਮੈਂਟ ਹੈ, ਅਸੀਂ ਉਰੇ ਕੀਤਾ ਹੈਗਾ।
ਇੰਜਰਡ ਦੀ ਗੱਲ ਕਰੀਏ ਤਾਂ ਕਿੰਨੀ ਕੁ ਇੰਜਰੀ ਹੈ ਜਿਹੜੀ ਹੋਈ ਆ?
ਇੰਜਰੀ ਤਾਂ ਨਹੀਂ ਸੀਰੀਅਸ, ਜ਼ਿਆਦਾ ਸੀਰੀਅਸ ਤਾਂ ਨਹੀਂ ਸੀਗੀਆਂ, ਮਤਲਬ ਬਾਕੀ ਪੂਰਾ ਜੋ ਵੀ ਟਰੀਟਮੈਂਟ ਸਵੇਰੇ ਸਾਡੇ ਡਾਕਟਰ ਸਾਹਿਬ ਸਾਹਿਬਾਨ ਸਵੇਰੇ ਸੀ, ਉਹਨਾਂ ਨੇ ਕੀਤਾ ਹੈਗਾ।
ਸੀਰੀਅਸ ਨੇ ਤਾਂ ਨਹੀਂ?
ਅਤੇ ਪਰ ਜਿੰਨੀ ਮੇਰੀ ਜਾਣਕਾਰੀ ਹੁਣ ਤੱਕ ਹੈਗੀ ਆ, ਹਜੇ ਤੱਕ ਕੋਈ ਮੇਜਰ ਕੋਈ ਇੰਜਰੀ ਜ਼ਿਆਦਾ ਨਹੀਂ ਲੱਗੀਆਂ।